ਲੁਧਿਆਣਾ ਦੇ ਬਾਬਾ ਦੀਪ ਸਿੰਘ ਗੁਰਦੁਆਰਾ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦਸਤਾਰ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਉੱਤੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਇਸ ਲੰਗਰ ਦੇ ਵਿੱਚ ਸ਼ਾਮਲ ਹੋ ਕੇ ਲੋਕਾਂ ਦੇ ਪੱਗ ਸਜਾਈ ਹੈ ਤੇ ਇਸ ਮੌਕੇ ਤੇ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ ਕਿ ਗੁਰੂ ਦੀ ਦਿੱਤੀ ਹੋਈ ਦਸਤਾਰ ਨੂੰ ਸੰਭਾਲ ਕੇ ਰੱਖੀਏ ਤੇ ਆਪਣੇ ਸਿਰਾਂ ਤੇ ਸਜਾਈਏ। ਤਾਂ ਉੱਥੇ ਨੌਜਵਾਨ ਪੀੜ੍ਹੀ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿੱਤਾ।
ਨਾਮ GS Randhawa, Punjab ਪ੍ਰਧਾਨ, ਇੰਟਰਲੌਕ ਐਸੋਸੀਏਸ਼ਨ ਆਫ ਪੰਜਾਬ। ਅੱਜ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਵਿਖੇ MLA Kulwant Singh Sidhu ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਪੱਗਾਂ ਦਾ ਲੰਗਰ ਲਾਇਆ ਗਿਆ। ਪੱਗਾਂ ਨਵੀਆਂ ਵੰਡੀਆਂ ਵੀ ਗਈਆਂ ਤੇ ਪੱਗਾਂ ਦੇ ਬੰਨ੍ਹਣ ਵਾਲੇ ਐਕਸਪਰਟ ਵੀ ਬੁਲਾਏ ਗਏ ਤੇ ਪੱਗਾਂ ਉਹਨਾਂ ਨੂੰ ਬੰਨ੍ਹੀਆਂ ਵੀ ਗਈਆਂ। ਇਹ ਜਿਹੜਾ ਅੱਜ ਦਾ ਸਮਾਗਮ ਸੀਗਾ ਪੱਗਾਂ ਵੰਡਣ ਦਾ, ਇਹ ਫ੍ਰੀ ਆਫ ਕੋਸਟ ਸੇਵਾ ਸੀਗੀ ਜਿਹੜੀ MLA ਸਾਹਿਬ ਕੁਲਵੰਤ ਸਿੰਘ ਸਿੱਧੂ ਵੱਲੋਂ ਕੀਤੀ ਗਈ ਆ। ਇਹ ਧੰਨਤਾ ਦੇ ਯੋਗ ਨੇ, ਗੁਰੂ ਸਾਹਿਬ ਦੀ ਕਿਰਪਾ ਹੋਈ ਇਹਨਾਂ ਤੇ ਵੀ ਜਿਹੜੇ ਇਹਨਾਂ ਨੇ ਪੱਗਾਂ ਦਾ ਲੰਗਰ ਲਾਇਆ। ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਸ਼ਹਾਦਤ ਨੂੰ ਸਮਰਪਿਤ ਜਿਹੜਾ ਇਸ ਪੱਗਾਂ ਦਾ ਲੰਗਰ ਅੱਜ ਲਾਇਆ ਗਿਆ, ਇਹ ਬਹੁਤ ਵੱਡਾ ਉਪਰਾਲਾ ਸੀਗਾ, ਸ਼ਲਾਘਾਯੋਗ ਹੈ, ਜਿਹੜਾ ਕਿਸੇ ਨੇ ਸੋਚਿਆ ਨਹੀਂਗਾ ਤੇ ਉਹ ਇਹਨਾਂ ਨੇ ਕੀਤਾ ਵਾ ਜੀ। ਕਿਉਂਕਿ ਲੋਕਾਂ ਨੂੰ ਪੱਗਾਂ ਬੰਨ੍ਹਣ ਦੇ ਨਾਲ ਇੱਦਾਂ ਆ ਵੀ ਇੱਥੋਂ ਬੰਨ੍ਹੀਆਂ ਗਈਆਂ ਪੱਗਾਂ, ਵੰਡੀਆਂ ਵੀ ਗਈਆਂ, ਨੌਜਵਾਨ ਪੀੜ੍ਹੀ 'ਚ ਕੁਛ ਉਤਸ਼ਾਹ ਆਇਆ ਜਿਨ੍ਹਾਂ ਕਦੇ ਨਹੀਂ ਵੀ ਪੱਗ ਬੰਨ੍ਹੀ। ਸਾਡੇ ਇੱਥੇ ਕਾਰਪੋਰੇਸ਼ਨ ਦੇ ਸਿੰਗਲਾ ਜੀ, ਕਮਿਸ਼ਨਰ ਸਾਹਿਬ ਜਿਹੜੇ ਨੇ ਉਹ ਵੀ ਆਏ ਨੇ, ਮਦਨ ਲਾਲ ਬੱਗਾ MLA ਸਾਹਿਬ, ਉਹਨਾਂ ਦੇ ਵੀ ਪੱਗਾਂ ਬੰਨ੍ਹੀਆਂ ਗਈਆਂ ਤੇ ਦੂਜੇ ਸਾਡੇ ਗੁਰਪ੍ਰੀਤ ਗੋਪੀ ਜੀ, ਉਹ ਵੀ ਪੱਗ ਬਣਾ ਕੇ ਗਏ ਨੇ। ਇੱਕ ਬਹੁਤ ਵੱਡਾ ਲੋਕਾਂ ਨੂੰ ਇੱਕ ਮੈਸੇਜ ਜਾ ਰਿਹਾ ਵੀ ਪੱਗ ਬੰਨ੍ਹਣੀ, ਪੱਗ ਸਜਾਉਣੀ, ਕਿਉਂਕਿ ਪੱਗ ਬੰਨ੍ਹਣ ਦੇ ਨਾਲ ਗੁਰੂ ਸਾਹਿਬ ਨੇ ਇੱਕ ਬਚਨ ਕਿਹਾ ਵੀ ਸਾਬਤ ਸੂਰਤ ਦਸਤਾਰ ਸਿਰਾ। ਜਦੋਂ ਅਸੀਂ ਸਿਰ ਤੇ ਪੱਗ ਬੰਨ੍ਹ ਲੈਂਦੇ ਹਾਂ ਤੇ ਸਾਡਾ ਹੁਲੀਆ, ਕਿਰਦਾਰ, ਚਿਹਰਾ ਮੋਹਰਾ ਸਭ ਟੋਟਲੀ ਚੇਂਜ ਹੋ ਜਾਂਦਾ ਆ ਤੇ ਉਹ ਇਨਸਾਨ ਸ਼ੇਰਾਂ 'ਚ ਫਿਰ ਗਿਣਿਆ ਜਾਂਦਾ ਹੈ। ਪੱਗ ਬੰਨ੍ਹਣ ਦੇ ਨਾਲ ਉਹ ਮਰਦ ਗਿਣਿਆ ਜਾਂਦਾ ਜੀ।
ਕਿੰਨੇ ਮੀਟਰ?
ਅੱਜ ਜਿਹੜੀ ਪੱਗ ਦੀ ਇੱਥੇ ਕੰਟਰੀਬਿਊਸ਼ਨ ਕੀਤੀ ਗਈ ਹੈ ਉਹ ਤਕਰੀਬਨ 9 ਤੋਂ 10,000 ਮੀਟਰ ਦੇ ਕਰੀਬ ਜਿਹੜੀ ਹੈ ਕੰਟਰੀਬਿਊਸ਼ਨ ਲੋਕਾਂ ਦੇ ਵਿੱਚ ਕੀਤੀ ਗਈ ਹੈ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ, ਅਮਰ ਸ਼ਹੀਦ ਫਤਿਹਗੜ੍ਹ ਸਾਹਿਬ ਦੀ ਯਾਦ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹਰ ਸਾਲ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਪੱਗਾਂ ਦਾ ਜਿਹੜਾ ਲੰਗਰ ਲਾਇਆ ਜਾਂਦਾ। ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਆਈ ਹੋਈ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਇਹਦੇ ਪਿੱਛੇ ਸਾਡਾ ਇੱਕ ਮਕਸਦ ਹੈ ਕਿ ਜਿਹੜੇ ਨੌਜਵਾਨ ਪੱਗਾਂ ਤੋਂ, ਦਸਤਾਰਾਂ ਤੋਂ ਦੂਰ ਜਾ ਰਹੇ ਨੇ, ਸਿੱਖੀ ਤੋਂ ਦੂਰ ਜਾ ਰਹੇ ਨੇ, ਉਹਨੂੰ ਕਿਵੇਂ ਨਾ ਕਿਵੇਂ ਅਸੀਂ ਮੋੜ ਕੇ ਦੁਬਾਰਾ ਸਿੱਖੀ ਦੇ ਨਾਲ ਜੋੜੀਏ। ਅੱਜ ਅਸੀਂ ਦਸਤਾਰ ਤਾਂ ਦਿੰਦੇ ਹੀ ਦਿੰਦੇ ਹਾਂ, ਉਹਦੇ ਨਾਲ ਜਿਹੜੇ ਕੋਚ ਸਾਹਿਬਾਨ ਬੁਲਾਏ ਗਏ ਨੇ ਤਾਂ ਕਿ ਜਿਹੜੇ ਨੌਜਵਾਨ ਨੇ ਇਹ ਟ੍ਰੈਂਡ ਦੇ ਹਿਸਾਬ ਨਾਲ ਚੱਲਦੇ ਨੇ ਬਈ ਆਹ ਸਟਾਈਲ ਦੀ ਪੱਗ ਮੇਰੇ ਪਸੰਦ ਆ। ਜਿਵੇਂ ਇੱਥੇ ਕੋਚ ਖੜਾ, ਮੈਂ ਦਿਖਾਊਂਗਾ ਤੁਹਾਨੂੰ, ਉਹਦੀ ਪੱਗ ਬਹੁਤ ਆਕਰਸ਼ਿਤ ਬੰਨੀ ਹੁੰਦੀ ਹੈ। ਕਿਤੇ ਨਾ ਕਿਤੇ ਵੀ ਮਨ ਦੇ ਵਿੱਚ ਭਾਵਨਾ ਪੈਦਾ ਹੋ ਜੇ ਕਿ ਮੈਂ ਵੀ ਇਹ ਦਸਤਾਰ ਸਜਾਉਣ ਲੱਗ ਜਾਂ। ਮੇਰੇ ਨਾਲ ਮੇਰੇ ਦੋਸਤ ਹਰਦੀਪ ਸਿੰਘ ਬੱਬਰ, ਜਿਹੜਾ ਠੇਕੇਦਾਰੀ ਕਰਦਾ ਕਾਰਪੋਰੇਸ਼ਨ ਦੀ, ਉਹਦਾ ਬੇਟਾ ਬੈਠਾ, ਇਹਦੇ ਮੈਂ ਦੇਖੋ ਨੀਲੇ ਰੰਗ ਦੀ ਦਸਤਾਰ ਸਜਾਈ ਹੈ ਤੇ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਇਸ ਬੱਚੇ ਨੂੰ ਆਦਤ ਪੈ ਜੇ ਵੀ ਇਹ ਕੱਲ੍ਹ ਤੋਂ ਦਸਤਾਰ ਸਜਾਉਣ ਲੱਗ ਜੇ, ਤਾਂ ਮੇਰਾ ਲਾਇਆ ਗਿਆ ਲੰਗਰ, ਸਾਡੀ ਟੀਮ ਵੱਲੋਂ ਲਾਇਆ ਗਿਆ ਲੰਗਰ, ਉਹ ਸਫਲ ਹੋ ਜਾਏਗਾ।
ਕਿੰਨੇ ਮੀਟਰ ਬਣੇ ਗਏ?
ਅੱਜ 9000 ਦੇ ਕਰੀਬ ਮੀਟਰ ਕੱਪੜਾ ਸੀ, ਜਿਹਦੇ ਵਿੱਚ ਜਿੰਨੀ ਕੋਈ ਚਾਹੇ 5 ਮੀਟਰ, 6, ਚਾਹੇ 7, 8, ਉਹ ਕਟਾ ਕੇ ਲਿਆ ਹੈ। ਵੱਖ-ਵੱਖ ਰੰਗ ਸੀਗੇ, ਵੱਖਰੇ ਵੱਖਰੇ ਰੰਗਾਂ ਦੀਆਂ ਆਪਦੇ ਮਨ ਦੇ ਹਿਸਾਬ ਨਾਲ।
ਸਰ,
ਹੁਣ ਇਹਨੇ ਨੀਲਾ ਕੱਪੜਾ ਕੱਢਿਆ, ਆਪਦੀ ਜੈਕਟ ਨਾਲ ਮੈਚ ਕਰਦਾ, ਉਹ ਅੱਜ ਇਹਨੂੰ ਉਹੀ ਨੀਲਾ ਦਿੱਤਾ ਗਿਆ। ਇਹਦੇ ਬਾਪ ਦੇ ਪੈਰ ਨਹੀਂ ਲੱਗਦੇ ਅੱਜ, ਕਿਉਂਕਿ ਮੁੰਡਾ ਅੱਗੇ ਪੱਗ ਨਹੀਂ ਸੀ ਬੰਨ੍ਹਦਾ, ਹੁਣ ਤੋਂ ਇਹਦੇ ਧਰਤੀ ਤੇ ਪੈਰ ਨਹੀਂ ਲੱਗਦੇ ਵੀ ਮੇਰੇ ਮੁੰਡੇ ਨੇ ਵੀ ਦਸਤਾਰ ਸਜਾ ਲਈ, ਕਿਸੇ ਬਹਾਨੇ ਸਜਾਈ।
ਮੇਅਰ ਬਣਾ ਰਹੇ ਸਰ? ਮੇਅਰ ਬਣਾ ਰਹੇ ਹੋ ਸਰ
ਮੇਅਰ ਕਿਹੜਾ?
ਲੁਧਿਆਣੇ ਦਾ?
ਉਹ ਤਾਂ ਬਣਿਆ ਪਿਆ।
ਪਰ ਵਿਰੋਧੀ ਕਹਿ ਰਹੇ ਨੇ, ਆਪ ਵਾਲੇ ਏਨ ਕੇਨ ਪ੍ਰੇਣ ਧੱਕਾ ਵੀ ਕਰ ਰਹੇ ਨੇ, ਧਮਕੀਆਂ ਵੀ ਦੇ ਰਹੇ ਨੇ ਏਨ ਕੇਨ ਪ੍ਰੇਣ।
ਮੈਂ ਕਿਹਾ ਜੀ ਵਿਰੋਧੀਆਂ ਦੇ ਕਹਿਣ ਨੂੰ ਛੱਡੋ, ਵਿਰੋਧੀ ਇੱਕ ਵੀ ਧੱਕਾ ਕਰਿਆ ਹੁੰਦਾ ਤਾਂ ਹਾਲਾਤ ਹੋਰ ਹੁੰਦੇ। ਤੁਹਾਨੂੰ ਪਤਾ ਨਾ ਧੱਕਾ ਸਰਕਾਰਾਂ ਕਰਦੀਆਂ ਰਹੀਆਂ। ਜੇ ਧੱਕਾ ਕਰਿਆ ਹੁੰਦਾ 70 ਕੌਂਸਲਰ ਬਣਾਏ ਹੁੰਦੇ, ਇੰਨੇ ਨਹੀਂ ਸੀ ਬਣਾਉਂਦੇ। ਆਮ ਆਦਮੀ ਪਾਰਟੀ ਵਿੱਚ ਧੱਕੇ ਨੂੰ ਕੋਈ ਜਗ੍ਹਾ ਨਹੀਂ, ਲੋਕਤੰਤਰ। ਮੈਂ ਆਪਣੇ ਹਲਕੇ ਦੀ ਗੱਲ ਕਰਾਂ, ਇੱਕ ਮੇਰਾ ਕੌਂਸਲਰ ਕੈਂਡੀਡੇਟ 3 ਵੋਟਾਂ ਦੇ ਹਾਰਿਆ। ਧੱਕਾ ਕਰਨਾ ਕਿੰਨਾ ਕੁ ਔਖਾ, ਬਟਨ ਨਹੀਂ ਦੱਬਣੇ ਸੀਗੇ, ਪਰ ਨਹੀਂ, ਲੋਕਤੰਤਰ, ਲੋਕਾਂ ਦਾ ਜਿਹੜਾ ਫੈਸਲਾ ਸਿਰ ਮੱਥੇ ਹੈ। ਮੇਅਰ ਤੁਹਾਨੂੰ ਦਾਅਵੇ ਨਾਲ ਕਹਿਣਾ ਆਮ ਆਦਮੀ ਪਾਰਟੀ ਦਾ ਬਣੂ। ਇਹ ਤਾਂ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਕਹਿੰਦੇ ਸੀ ਵੀ ਇਹ ਕਿਤੇ ਵੀ ਝਾੜੂ ਦੀ ਸਰਕਾਰ ਨਹੀਂ ਆਉਣੀ, ਜੇ ਆ ਗਈ ਇਹਨਾਂ ਤੋਂ ਚੱਲਣੀ ਨਹੀਂ। ਹੁਣ ਮੈਂ ਤੁਹਾਨੂੰ ਕਹਿਣਾ ਭਰਾਵੋ, ਮੇਅਰ ਬਣਾਵਾਂਗੇ, ਸਾਡਾ ਹੀ ਬਣੂਗਾ।
ਤੇ ਕਾਂਗਰਸ ਤੇ ਬੀਜੇਪੀ ਕਹਿ ਰਹੀ ਹੈ ਕਿ ਨਿਰਦਲੀय ਮੇਅਰ ਬਣੂਗਾ।
ਨਿਰਦਲੀਆ ਉਹ ਕੀ ਹੁੰਦਾ?
ਹਾਂ, ਅਸੀਂ ਵੋਟ ਪਾਵਾਂਗੇ ਆਜ਼ਾਦ।
ਆਜ਼ਾਦ?
ਹਾਂ।
ਆਜ਼ਾਦ ਹੈ ਰਹਿਣਾ ਹੀ ਨਹੀਂ ਕੋਈ। ਆਜ਼ਾਦ ਤਾਂ ਸਾਡਾ ਭਾਰਤ ਦੇਸ਼ ਹੈ, ਉਹਦੀ ਜਿਹੜੀ ਹੈ ਸਰਵਉੱਚਤਾ ਉਹ ਪੂਰੇ ਸੰਸਾਰ ਵਿੱਚ ਬਹਾਲ ਅਤੇ ਬਹਾਲ ਰਹੂਗੀ।